ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਲਾਟੀ ਡੇਅਰੀ ਫਾਰਮ ਤੇ ਪੁੱਜੇ ਹਾਂ ਦੋਸਤੋ ਵੀਰ ਗੁਰਪ੍ਰੀਤ ਗੋਪੀ ਦੇ ਕੋਲ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਕੋਈ ਦੋ ਚਾਰ ਨਗ ਜਿਹੜੇ ਤੁਹਾਨੂੰ ਇਸ ਫਾਰਮ ਤੋਂ, ਇਸ ਕਿੱਲੇ ਤੋਂ ਵੇਖਣ ਦੇ ਵਿੱਚ ਵੀ ਮਿਲਦੇ ਆ ਤੇ ਖਰੀਦਣ ਦੇ ਵਿੱਚ ਵੀ। ਅੱਜ ਇਸ ਵੀਡੀਓ ਵਿੱਚ ਨਗ ਆਪਾਂ ਤੁਹਾਨੂੰ ਵੈਸੇ ਟੋਟਲ ਤਿੰਨ ਹੀ ਦਿਖਾਉਣੇ ਆ। ਤੇ ਤਿੰਨਾਂ ਪਸ਼ੂਆਂ ਦੀ ਗੱਲ ਕਰੀਏ ਦੋਸਤੋ, ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਆ ਤੇ ਦੋ ਗੱਭਣ ਪਸ਼ੂ ਆ ਤਿਆਰੀ ਵਾਲੇ, ਤੇ ਪਸ਼ੂ ਬਹੁਤ ਖੂਬਸੂਰਤ ਆ, ਚੰਗੇ ਆ, ਠੀਕ ਆ ਜੀ। ਬਾਕੀ ਥਣ ਲੇਵੇ ਸੋ ਚਵਾਈਆਂ ਵਾਲੇ ਚੰਗੇ ਹੁੰਦੇ ਆ, ਬਾਕੀ ਤਿੱਪਣ ਤਪਾਉਣ ਵਾਲੇ ਪਸ਼ੂ ਪੂਰੇ ਪਰਫੈਕਟ ਹੁੰਦੇ ਆ। ਤੇ ਬਾਕੀ ਕੋਈ ਵੀ ਖਰੀਦਦਾਰ ਮੇਰਾ ਵੀਰ ਦੂਰੋਂ ਨੇੜਿਓਂ ਤੁਸੀਂ ਆ ਰਹੇ ਆ ਤੇ ਆਪਣੀ ਦੋ ਡੰਗ ਚੋਕੇ ਜਿਹੜਾ ਪਸ਼ੂ ਸੋਇਆ, ਗੱਭਣ ਪਸ਼ੂ ਆਪਣਾ ਦੋਸਤੋ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਕਿਉਂਕਿ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਵੀਰ ਹੋਣੀ ਕੰਮ ਕਰਦੇ ਆ। ਤੇ ਬਾਕੀ ਡਿਟੇਲ ਆਪਾਂ ਇਹਨਾਂ ਤਿੰਨਾਂ ਦੀ ਲਵਾਂਗੇ ਵੀਰ ਗੋਪੀ ਤੋਂ। ਸੋ ਅੱਜ ਤਰੀਕ ਦੋਸਤੋ ਸਤਾਰਾਂ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੋਪੀ ਤੇ ਵੀਰ ਮਨਦੀਪ ਦੇ ਨਾਲ, ਪੁੱਛ ਲਾਂਗੇ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਬੜੇ ਵਧੀਆ ਵੀਰ ਗੋਪੀ, ਠੀਕ ਠਾਕ ਜੀ?
ਐ ਚੜ੍ਹਦੀ ਕਲਾ। ਰਾਜ ਸੰਧੂ ਚੈਨਲ ਵੇਖਣ ਵਾਲੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਨਦੀਪ, ਸਤਿ ਸ੍ਰੀ ਅਕਾਲ। ਮਨਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ। ਅੱਛਾ ਵੀਰ ਗੁਰਪ੍ਰੀਤ, ਜਿੱਦਾਂ ਆਪਾਂ ਜ਼ਿਕਰ ਕੀਤਾ ਸੀ, ਆਪਾਂ ਦਿਖਾ ਰਹੇ ਟੋਟਲ ਤਿੰਨ ਪਸ਼ੂ ਆਪਣੇ ਕੋਲ ਆ, ਤੇ ਤਿੰਨਾਂ ਵਹਿੜਾਂ ਦੀ ਜੇਕਰ ਗੱਲ ਕਰੀਏ, ਇੱਕ ਹੀ ਸੂਈ ਆ, ਦੋ ਗੱਭਣ।
ਹਾਂਜੀ, ਦੋ ਗੱਬਣ।
ਠੀਕ ਹੈ ਭਰਾ। ਪਸ਼ੂ ਇਸੇ ਤਰ੍ਹਾਂ ਤਕਰੀਬਨ ਉਦੋਂ ਵਾਲੇ ਸਾਰੇ ਵਿਕ ਵੁਕ ਗਏ, ਚਾਰ ਪੰਜ ਵਹਿੜਾਂ ਪਾਈਆਂ ਸੀ ਆਪਾਂ।
ਹਾਂ ਤਕਰੀਬਨ ਹੀ। ਹਾਂ ਹੋ ਗਈਆਂ ਸੇਲ।
ਠੀਕ ਹੈ ਜੀ। ਤੇ ਅੱਛਾ ਵੀਰ ਗੋਪੀ, ਇੱਕ ਸਟਾਰਟਿੰਗ ਆਪਾਂ ਜਿਹੜੀ ਇਹ ਸੂਈ ਸੁਬਾ ਹੀ ਵਹਿੜ ਆ ਇਹਦੇ ਤੋਂ ਹੀ ਕਰਾਂਗੇ। ਕੀ ਸੂਆ ਵੀਰ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਰਾਜ ਵੀਰੇ ਪਹਿਲੇ ਸੂਏ ਸੂਈ ਕੱਲ ਸ਼ਾਮਾਂ ਦੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤੇ ਦੋ ਡੰਗ ਦੀ ਚਵਾਈ ਕਰ ਲਈ ਆਪਾਂ ਵੀ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਦੂਜਾ ਸੂਆ, ਕੱਲ ਦੀ ਸੂਈ ਹੈ, ਠੀਕ ਹੈ ਜੀ, ਕੱਲ ਦੀ ਸੂਈ ਆ। ਤੇ ਮਗਰ ਬੱਚਾ ਕਿ ਬੱਚੀ ਆ?
ਵੱਛੀ।
ਲਓ ਜੀ, ਮਗਰ ਬੱਚੀ ਆ ਫੀਮੇਲ। ਇੱਕ ਵਾਰੀ ਤੁਹਾਨੂੰ ਬੱਚਾ ਦਿਖਾ ਦਈਏ ਆਪਾਂ, ਆਹ ਦੇਖੋ ਜੀ। ਸੋ ਦੋ ਡੰਗ ਦੀ ਚਵਾਈ ਹੋਈ ਆ, ਠੀਕ ਹੈ ਜੀ। ਸੋ ਬੌਲੇ ਤੇ ਚੱਲਣ ਡਈ ਆ, ਉਹ ਵੀ ਮੇਰਾ ਭਰਾ ਕੋਈ ਵੀ ਖਰੀਦਦਾਰ ਆ ਰਿਹਾ, ਠੀਕ ਹੈ ਜੀ, ਆਪਣੀ ਦੋ ਟਾਈਮ ਚੋ ਕੇ ਤੁਸੀਂ ਵੀ ਤਸੱਲੀ ਕਰ ਲਿਓ। ਬੌਲਾ ਵੀਰ ਗੋਪੀ ਕਿੰਨਾ ਕੁ ਇਹਦੇ ਥੱਲੇ ਹੋਊਗਾ ਹੁਣ?
ਇਹਦੇ ਵੀ ਰਾਜ ਵੀਰ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਆਪਾਂ ਦੋ ਟਾਈਮਾਂ ਦਾ ਕੱਢਿਆ ਵਾ।
ਸੋਲਾਂ ਸਤਾਰਾਂ ਲੀਟਰ।
ਹਾਂਜੀ,
ਠੀਕ ਹੈ ਜੀ। ਸੋ ਚੰਗੀ ਨਿਕਲੀ ਚਵਾਈ ਦੀ ਵੀਰ।
ਮੈਂ ਨਾ ਬਹੁਤ ਖਤਮ ਹੀ ਹੋਈਆਂ ਚੋਣ ਵਾਲੀਆਂ ਦੇ।
ਠੀਕ ਹੈ ਬਾਈ।
ਬਾਕੀ ਧਾਰਾਂ ਵੀ ਆਪਾਂ ਵੀਡੀਓ 'ਚ ਮਾਰ ਦਾਂਗੇ ਫਿਰ।
ਲਓ ਦੋਸਤੋ, ਨਾਲ ਦੀ ਨਾਲ ਤੁਸੀਂ ਜਿਹੜੀ ਚਵਾਈ ਵੀ ਦੇਖ ਲਵੋਗੇ, ਠੀਕ ਹੈ ਜੀ। ਸੋ ਕੁਝ ਕੁਝ ਧਾਰਾਂ ਮਾਰ ਦਿਆਂਗੇ। ਵੈਸੇ ਚਵਾਈ ਮਾਰਨਿੰਗ ਗੋਪੀ ਕਿੰਨੇ ਕੁ ਵਜੇ ਕੀਤੀ?
ਸਾਢੇ ਛੇ ਵਜੇ ਦੀ।
ਠੀਕ ਹੈ, ਹੁਣ ਵੀ ਤਕਰੀਬਨ ਕੋਈ ਡੇਢ ਕੁ ਵਜੇ ਦਾ ਸਮਾਂ ਹੈ ਤੇ ਸ਼ਾਮ ਨੂੰ ਬਣਦੀ ਥਾਂ ਦੀ ਪੂਰਾ ਚਲੋ ਛੇ ਸਾਢੇ ਛੇ ਵਜੇ ਟਾਈਮ ਹੋ ਜਾਊਗਾ।
ਤਾਂ ਡੇਢ ਕੁ ਵਜੇ ਦਾ ਫੁੱਲ ਬਣ ਜਾਂਦੀ ਹੈ। ਹਾਂ, ਜਿਹੜਾ ਵੀਰ ਭਰਾ ਦਰਸ਼ਨ ਕਰਾਵਾਂਗੇ ਜਦੋਂ ਆਇਆ ਗੁਲਾ।
ਲਓ ਜੀ, ਬਾਕੀ ਦੋਸਤੋ ਨਾਲ ਦੀ ਨਾਲ ਤੁਸੀਂ ਚਵਾਈ ਜਿਹੜੀ ਆ ਦੇਖ ਬਿਲਕੁਲ ਦੇਖ ਰਹੇ ਜੇ, ਠੀਕ ਆ। ਸੋ ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆ ਤੇ ਚੋਣ ਚਾਣ ਚੰਗੀ ਆ, ਕੋਈ ਪੰਦਰਾਂ ਲੀਟਰ ਤੋਂ ਪਲੱਸ ਵੀਰ ਬੋਲਾ ਦੱਸ ਰਿਹਾ ਵੀ ਪੰਦਰਾਂ ਲੀਟਰ ਤੋਂ ਪਲੱਸ ਬੋਲਾ। ਲਿਆਓ ਵੀਰ ਮਨਦੀਪ ਖੋਲ ਕੇ ਦਿਖਾਈਏ, ਕੱਦ ਬੁੱਤ ਪੂਰਾ, ਠੀਕ ਆ ਜੀ।
ਸੋ ਹਾਈਟ ਪੂਰੀ ਆ ਵੈੜ ਦੀ, ਸੋ ਕ੍ਰੋਸ ਅੰਗ ਦੇ ਵਿੱਚ ਆ। ਜਿੱਦਾਂ ਕਿ ਦੋਸਤੋ ਫੇਸ ਕੁਆਲਿਟੀ ਵੱਲੋਂ ਆਪਾਂ ਦੇਖੀਏ ਤਾਂ ਜਿਵੇਂ ਇੱਕ ਜਰਸੀ ਨਾਲ ਕ੍ਰੋਸ ਆ ਇਸ ਵੈੜ ਦਾ, ਠੀਕ ਆ। ਕੱਦ ਬੁੱਤ ਪੂਰਾ, ਠੀਕ ਆ, ਹਾਈਟ ਲੈਂਥ ਪੂਰੀ ਆ। ਮਗਰ ਫੀਮੇਲ ਕਾਫ, ਸੋ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਬੋਲਾ ਇਹਦੇ ਥੱਲੇ ਜਿਹੜਾ ਇਸ ਵਕਤ ਹਾਜ਼ਰ ਆ। ਸੋ ਦੋ ਕੁ ਡੰਗ ਚਵਾਈ ਹਜੇ ਕੀਤੀ ਆ। ਆਹ ਦੇਖੋ ਜੀ। ਸੋ ਨਾਲ ਦੀ ਨਾਲ ਦੋਸਤੋ ਇੱਕ ਤੁਸੀਂ ਵੀਡੀਓ ਦੇ ਵਿੱਚ ਹੁਣ ਦੀ ਜਿਹੜੀ ਬਿਲਕੁਲ ਜਿੰਨੀ ਕੁ ਬਣੀ ਥਣੀ ਆ ਉਹ ਦੇਖ ਰਹੇ ਜੇ, ਇੱਕ ਮਾਰਨਿੰਗ ਦੀ ਨਾਲ ਦੀ ਨਾਲ ਹੀ ਆਪਾਂ ਵੀਡੀਓ ਚਾਲੂ ਕਰਦੇ ਹਾਂ ਕਿ ਉਹਦੇ ਵਿੱਚ ਵੀ ਤੋਰ ਕੇ ਵੀਰ ਮਨਦੀਪ ਨੇ ਦਿਖਾਈ ਆ। ਸੋ ਜਦੋਂ ਚਵਾਈ ਤੋਂ ਪਹਿਲਾਂ ਪਸ਼ੂ ਜਿੰਨਾ ਕੁ ਬਣਿਆ ਥਣਿਆ ਉਹ ਵੀ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦਿਖਾ ਦਿੱਤਾ, ਠੀਕ ਆ ਜੀ। ਵਧੇਰੇ ਗੱਲਬਾਤ ਸਮਝ ਆ ਜਾਊਗੀ, ਕਿਉਂਕਿ ਹੁਣ ਕਿਤੇ ਨਾ ਕਿਤੇ ਪਸ਼ੂ ਕਿਸੇ ਵੀਰ ਨੂੰ ਲੱਗਣਾ ਵੀ ਹੁਣ ਡੇਢ ਦੋ ਵਜੇ ਮੌਕੇ ਤੇ ਵੀ ਤੁਸੀਂ ਵੇਖ ਰਹੇ ਜੇ, ਤੇ ਨਾਲ ਦੀ ਨਾਲ ਕੋਈ ਮਾਰਨਿੰਗ ਜਿਹੜੀ ਦੋਸਤੋ ਚਵਾਈ ਤੋਂ ਪਹਿਲਾਂ ਪਸ਼ੂ ਦੀ ਵੀਡੀਓ ਬਣਾਈ ਸੀਗੀ ਉਹ ਵੀ ਕਲਿੱਪ ਆਪਾਂ ਵਿੱਚ ਚੱਲਦੀ ਕਰ ਦਿੱਤੀ ਆ, ਠੀਕ ਆ। ਸੋ ਥਣ ਥੁਣ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਹਾਈਟ ਕੱਦ ਸੋਹਣਾ ਕਰਮ ਵਾਲੀ ਦਾ, ਤੇ ਰੰਗ ਰੁੰਗ ਬਹੁਤ ਸੋਹਣਾ ਬਲੈਕ ਰੰਗ ਆ। ਬਾਕੀ ਪੇਟ ਦੇ ਤੇ ਹਵਾਨੇ ਲੇਵੇ ਦੀ ਗੱਲ ਕਰੀਏ ਤੇ ਕੁਝ ਕੁ ਸਪੌਟ ਜਿਹੜਾ ਦੋਸਤੋ ਵਾਈਟ ਥੱਲੇ ਪੇਟ ਵਾਲੇ ਪਾਸੇ ਤੁਹਾਨੂੰ ਮਿਲੂਗਾ ਤੇ ਝਾਲਰ ਵਾਲੇ ਪਾਸੇ। ਗੋਪੀ ਵੀਰ ਮਿਲਣ ਮਿਲਾਉਣ ਵਿੱਚ ਚੰਗੀ ਆ, ਬੰਗਾ ਬੁੰਗਾ ਪਾ ਲਈਦਾ।
ਮੈਂ ਠੰਡੀ, ਭਾਵੇਂ ਕੋਈ ਵੰਗਾ ਪਾ ਕੇ ਚੋਲੇ ਤੇ ਭਾਵੇਂ ਉਤਰਾ ਚੋਲੇ।
ਲਓ ਜੀ, ਤਾਂ ਦੋਸਤੋ ਚਾਹੇ ਕੋਈ ਵੀਰ ਬੰਗਾ ਪਾ ਕੇ ਚਵਾਈ ਕਰ ਲੇ, ਚਾਹੇ ਕੋਈ ਭਰਾ ਵਿਦਆਊਟ ਬੰਗੇ ਤੋਂ ਵਿਦਆਊਟ ਬਿਨਾਂ ਰੱਸੀ ਨਿਆਣਾ ਪਾਇਆ, ਠੀਕ ਆ ਜੀ, ਚਵਾਈ ਕਰ ਲੇ।
ਇਹ ਬਲੈਕ ਬਿਊਟੀ ਹੈਗੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ।
ਵੇਖੋ ਜੀ, ਠੀਕ ਆ, ਸਪੇਸ ਵੰਡ ਚੰਗੀ ਆ। ਸੋ ਥਣ ਪੂਰਾ ਜਿਹੜਾ ਦੋਸਤੋ ਹੱਥੀ ਚਵਾਈ ਦਾ, ਪਸਮਨ ਤੋਂ ਬਾਅਦ ਥਣ ਦੀ ਕੁਆਲਿਟੀ ਹੋਰ ਸਾਹਮਣੇ ਨਿਕਲ ਕੇ ਆਊਗੀ। ਇੱਕ ਵਾਰੀ ਜਿਹੜਾ ਬਿਨਾਂ ਪਸਮੇ ਜਿਹੜਾ ਥਣ ਆਪਾਂ ਤੁਹਾਨੂੰ ਦਿਖਾ ਰਹੇ ਆ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਹਵਾਨਾ ਚੱਡਾ। ਗੋਪੀ ਵੀਰ ਕੀ ਡਿਮਾਂਡ ਕਰਦੇ ਪਏ ਜੀ ਦੀ?
ਡਿਮਾਂਡ ਕੀ ਕਰਨੀ ਰਾਜਵੀਰ, ਆਪਾਂ ਲੈਣ ਦੇਣ ਜੇ ਕਰ ਲਈਏ ਇਹ।
ਆ
ਹਾਂ, ਇਹਦਾ ਅੱਸੀ ਹਜ਼ਾਰ ਰੁਪਈਆ।
ਅੱਸੀ।
ਹਾਂਜੀ,
ਰਾਹ ਸਿਰ ਵਾਲੀ ਗੱਲ ਕਰੀਏ, ਇੱਕੋ ਇੱਕ ਵੀ ਜਿੱਥੋਂ ਤੱਕ ਵਿੱਚੋਂ ਛੋਟ ਛੱਪੇ ਵਾਲੀ ਗੁੰਜਾਇਸ਼ ਹੀ ਰਹਿ ਜੇ,
ਹੋਰ ਤਿੰਨ ਦੱਸ ਦਈਏ,
ਕੋਈ ਦੋ ਦੋ ਤਿੰਨ ਤਿੰਨ ਕਰਕੇ ਨਿੱਕੇ ਵਾਰੀ ਆਪਾਂ ਬਈ ਗੱਲ ਹੀ ਐਂਡ ਐਂਡ ਤੇ ਕਰੀਏ ਨਿਬੇੜੀਏ। ਵੀਰ ਮਨਦੀਪ ਹਾਂ ਨਾਲ ਹੀ ਗੱਲਬਾਤ।
ਪਝੱਤਰ ਦੀ ਕਰ ਦਈਏ, ਪਝੱਤਰ ਦੀ ਦੇ ਦਈਏ।
ਪਝੱਤਰ ਦੀ, ਠੀਕ ਹੈ ਜੀ,
ਇਹਨਾਂ ਕੋਈ ਯਾਦ ਕਰੂ ਵੈਰ ਜਿਹੜਾ ਖੜੂਗਾ।
ਠੀਕ ਹੈ ਜੀ।
ਹਾਂ,
ਵੱਡੀ ਹੈ ਬੈੜ, ਬਾਕੀ ਆਰਡਰ ਉਡਰ ਫਿਕਸ ਆ ਪੂਰਾ।
ਫਿਕਸ ਹੈ ਪੂਰਾ।
ਲਓ
ਨਾਰਮਲੀ ਕੋਈ ਤੇਈ ਚੌਵੀ ਲੀਟਰ ਤਾਂ ਐਵੇਂ ਭਰ ਜਾਊਗੀ, ਪੰਜੀ ਲੀਟਰ ਦੁੱਧ।
ਲਓ ਦੋਸਤੋ, ਬਾਕੀ ਮਿਲਕ ਅੱਗੇ ਸੇਵਾ ਦਾ ਚੰਗੀ ਕਿਸੇ ਫਾਰਮਰ ਵੀਰ ਦੀ ਸੇਵਾ ਰਹੀ, ਚੰਗਾ ਉਮੀਦ ਚੰਗੀ ਆਸ ਆਪਾਂ ਕਰ ਸਕਦੇ ਹਾਂ ਇਹੋ ਜਿਹੇ ਪਸ਼ੂ ਤੋਂ। ਪਚੱਤਰ ਹਜ਼ਾਰ ਦੀ ਜਿਹੜੀ ਦੋਸਤੋ ਇਹ ਤੁਹਾਨੂੰ ਮਿਲੂਗੀ ਪਝੱਤਰ ਹਜ਼ਾਰ ਦੀ, ਉਹਦੇ 'ਚ ਕੋਈ ਦੋ ਸੌ, ਕੋਈ ਦੋ ਸੌ ਰੁਪਈਆ ਬਾਕੀ ਮਾਨਤਨ ਕਿਸੇ ਭਰਾ ਦਾ, ਸੋ ਜਿੰਨਾ ਵੀ ਹੋ ਸਕਦਾ ਉਹਨਾਂ ਵਿੱਚੋਂ ਮਾਨਤਨ ਹੋ ਜਾਊਗਾ। ਸੋ ਬਾਕੀ ਵੈੜ ਪਸੰਦ ਆਊਗੀ ਤੁਹਾਨੂੰ। ਇੱਧਰ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਸੱਜੇ ਖੱਬਿਓਂ ਸਾਰੇ ਬੰਨੇ ਦਿਖਾ ਦਈਏ, ਇੱਕ ਵਾਰੀ ਆਹ ਕਰੋ ਚੈੱਕ, ਠੀਕ ਆ। ਸਪੇਸ ਵੰਡ ਚੰਗੀ ਹੈ, ਠੀਕ ਹੈ ਜੀ। ਹਾਂ ਦੇਖੋ,
ਆ ਫੁਲਕਾਰੀ ਲਾ ਕੇ ਵਿਖਾ ਦਈਏ।
ਲਓ ਜੀ, ਫੁਲਕਾਰੀ ਵੀ ਲਾ ਦਿਓ ਵੀਰੇ, ਪਿੱਠ ਪੁੜਾ ਦਿਖਾ ਦਿਓ।
ਇਹ ਵੀ ਨਾ ਕੋਈ ਆਖੇ ਲਿੱਸੀ ਹੈ। ਹਾਂ ਦੇਖੋ,
ਸੋ ਬਿਲਕੁਲ ਖੁੱਡਿਆਂ ਖਾਡਿਆਂ ਤੋਂ ਇੱਕ ਸਾਰ ਪੱਧਰ ਜਿਹੜਾ ਦੋਸਤੋ ਉੱਪਰੋਂ ਫਲੈਟ ਆ ਪੂਰੀ, ਤੇ ਖੁੱਡੇ ਖਾਡੇ ਦੋਨੋਂ ਤੁਸੀਂ ਵੇਖੋ, ਪਿੱਠ ਪੁੜੇ ਵਾਲੀ ਸਾਈਡ।
ਇਹ ਬੰਨੇ ਨੂੰ ਵੇਖੋ, ਐ ਸਿੱਧੀ ਸਟ੍ਰੇਟ ਤੇ ਆ ਸਾਰਾ ਇਹਦਾ ਲੈਗ ਸਕੋਰ ਵੇਖੋ, ਐ ਸਿੱਧੀ।
ਹਾਂ ਹਾਂ, ਚੰਗੀ ਹੈ ਵੀਰੇ, ਚੰਗੀ ਸਾਫ ਸੁਥਰੀ ਆ। ਸੋ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ ਬਿਲਕੁਲ, ਜਿਹੜੀ ਦੋਸਤੋ ਬੋਦੀ ਵਾਲੀ, ਛੋਟਾ ਕੰਨ ਤੇ ਛੋਟੀ ਫੇਸ ਕੁਆਲਿਟੀ ਹੈ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਦੋਸਤੋ ਹੋਰ ਤੁਹਾਨੂੰ ਇੱਕ ਵੈੜ ਦਿਖਾਉਣੇ ਆ। ਕੱਦ ਕਾਠ ਤਾਂ ਬੇਸ਼ੱਕ ਮੀਡੀਅਮ ਹਾਈਟ ਦੇ ਵਿੱਚ ਆ, ਪਰ ਥੱਲੇ ਲੇਵੇ ਦੀ ਬਹੁਤ ਜ਼ਿਆਦਾ ਖਬਰਦਾਰ ਆ, ਠੀਕ ਆ ਜੀ। ਹਵਾਨਾ ਆਰਡਰ ਕਾਫੀ ਸੋਹਣਾ, ਝੋਲੀ ਵਾਲਾ ਲੇਵਾ ਬਹੁਤ ਸੋਹਣਾ, ਵਿਖਾਲਾ ਜਿੰਨਾ ਕੁ ਅੱਗੇ ਨੂੰ ਆ ਓਨਾ ਹੀ ਪਿੱਛੇ ਆ, ਬਿਲਕੁਲ ਸੈਂਟਰ 'ਚ ਪੱਟਾਂ ਦੇ ਬਿਲਕੁਲ ਸੰਨ ਦੇ ਵਿਚਕਾਰ ਫਿਕਸ। ਬਾਕੀ ਆ ਤੁਸੀਂ ਵੇਖੋ, ਠੀਕ ਆ ਜੀ। ਅੱਛਾ ਵੀਰ ਗੋਪੀ, ਕਿੰਨਵਾਂ ਸੂਆ ਸੂਰੀ ਅੱਗੇ?
ਇਹ ਦੂਜੇ ਸੂਏ, ਇਹ ਰਾਜ ਵੀਰੇ ਦੱਸ ਦਈਏ ਵੀ ਪਹਿਲੇ ਸੂਏ ਵੀ ਆਪਣੇ ਤੋਂ ਗਈ, ਤਾਂ ਆਪਣੇ ਕੋਲੋਂ ਗਈ ਪਿਛਲੀ ਵਾਰ।
ਆਪਣੇ ਕੋਲੋਂ ਗਈ ਆ? ਕੋਈ ਬੋਲੇ ਬੂਲੇ ਦੀ ਚਵਾਈ ਤੇ ਦਿੱਤੀ ਸੀ ਜਾਂ ਦੁੱਧ ਚੋ ਚਵਾਈ ਤੇ?
ਇਹ ਉਦੋਂ ਜਿੱਦਣ ਆਪਾਂ ਵੇਚੀ ਇਹਨੂੰ ਹੋਏ ਸੀ ਕੋਈ ਅੱਠ ਤੋਂ ਨੌਂ ਦਿਨ ਤੇ ਚੌਵੀ ਲੀਟਰ ਚਵਾ ਕੇ ਦਿੱਤੀ ਆਪਾਂ।
ਪਿਛਲੇ ਸਾਲ ਸਿਆਲ ਜੇ ਦੀ ਗੱਲ ਹੋਈ।
ਹਾਂ ਸਿਆਲ ਜੇ ਦੀ।
ਠੀਕ ਆ, ਵੀ ਚੌਵੀ ਕੁ ਲੀਟਰ ਦੁੱਧ ਆਪਣੇ ਹੱਥੀਂ ਵੇਖਿਆ ਦੇਖਿਆ।
ਹਾਂ ਆ ਜਿਹੜਾ ਆਪਾਂ ਚਵਾ ਕੇ ਘਰੇ ਭੇਜੀ ਆ।
ਹੂੰ
ਚੋਣ ਵੀ ਜਿਵੇਂ ਮੋਗਾ ਇਹੋ ਸਿਸਟਮ ਆ ਤੇ
ਠੀਕ ਆ ਜੀ। ਹੁਣ ਸੂਆ ਕਿੰਨਵਾਂ ਫਿਰ? ਦੂਜਾ ਕਹਿ ਰਹੇ?
ਦੂਜਾ ਦੂਜਾ ਸੂਆ।
ਦੂਜਾ। ਲਓ ਜੀ, ਸੋ ਪਹਿਲੇ ਸੂਏ ਦੋਸਤੋ ਵੀਰਾਂ ਦਾ ਵੀ ਆਪਣੇ ਕੋਲੋਂ ਹੀ ਗਈ ਆ, ਕਿਉਂਕਿ ਸੇਲ ਪਰਚੇਜ ਦਾ ਕੰਮ ਆ, ਤੇ ਪਿਛਲੇ ਸੂਏ ਵੀ ਕਿਸੇ ਫਾਰਮਰ ਵੀਰ ਨੇ ਖਰੀਦੀ ਆ। ਇਸ ਵਾਰ ਉਹਨਾਂ ਨੇ ਚਲੋ ਇੱਕ ਸੂਆ ਚੋ ਚਵਾ ਕੇ, ਠੀਕ ਹੈ ਜੀ, ਦੁੱਧ ਲੈ ਕੇ ਤੇ ਸੈਕੰਡ ਸੂਬੇ ਦੇ ਵਿੱਚ ਫਿਰ ਵੀਰ ਨੂੰ ਸੇਲ ਕਰ ਦਿੱਤੀ ਆ। ਤੇ ਬਾਕੀ ਤੁਸੀਂ ਆ ਵੇਖ ਲਓ, ਹਾਈਟ ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਵਜਨ ਵਜੂਦ ਕਰਮ ਵਾਲੀ ਦਾ ਪੂਰਾ, ਠੀਕ ਆ ਜੀ। ਸੋ ਥੱਲੇ ਭਾਂਡੇ ਦੀ ਵੀ ਆਪਾਂ ਤੁਹਾਨੂੰ ਨੋਟ ਕਰਾਈ ਦਿੱਤੀ ਆ, ਲੇਵਾ ਲੂਵਾ ਚੰਗਾ। ਇੱਕ ਵਾਰੀ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਦਿਖਾ ਦਈਏ। ਥਣ ਹੱਥੀ ਚਵਾਈ ਵਾਲਾ ਆ, ਕਰੋ ਚੈੱਕ ਜੀ, ਨੋਕ ਵਾਲਾ ਥਣ, ਠੀਕ ਆ।
ਚੋਣ ਬਹੁਤ ਹੀ ਇੱਕ ਨੰਬਰ ਹੈ।
ਹੂੰ ਬਾਕੀ ਤਿੱਪਣ ਤੁੱਪਣ ਵੀਰ ਗੋਪੀ ਭਰਾ ਭਰੂ ਕੇ ਚੰਗੀ ਲਿਆਂਦੀ,
ਹਾਂ ਕੋਸ਼ਿਸ਼ ਕਰਾਂਗੇ ਵੀ ਆਪਾਂ ਵੀਡੀਓ ਹੀ ਟਿੱਪ ਕੇ ਵਿਖਾ ਦਈਏ।
ਬੋਲਾ ਭੰਨ ਗਈ ਹੈ ਨਾ।
ਹਾਂ ਭੰਨ ਗਈ।
ਠੀਕ ਹੈ, ਜਾ ਵੀਰ ਮਨਦੀਪ ਖੋਲ ਕੇ ਦਿਖਾ ਦਈਏ। ਲਓ ਵੀ ਭਰਾਵੋ, ਬਾਕੀ ਵਜਨ ਲੋਡ ਪੂਰਾ ਬੈਠ ਦਾ, ਠੀਕ ਆ ਜੀ। ਹਾਈਟ ਮੀਡੀਅਮ ਆ, ਬਾਕੀ ਵਜਨ ਲੋਡ ਪੂਰਾ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਪੂਰਾ ਵੇਖੋ ਜੀ। ਲਓ ਜੀ, ਠੀਕ ਆ, ਆ ਲਓ ਜੀ। ਹਾਂਜੀ, ਤੋਰ ਲਓ ਵੀਰ।
ਸੋ ਇਹ ਵੀ ਜਿਹੜੀ ਦੋਸਤੋ ਵੈੜ ਤਿਆਰੀ ਵਾਲੀ ਆ, ਠੀਕ ਹੈ ਜੀ। ਆਲਮੋਸਟ ਤਿਆਰੀ ਕੰਪਲੀਟ ਹੀ ਸਮਝੋ ਤੁਸੀਂ, ਠੀਕ ਹੈ ਜੀ। ਪੁੜੇ ਪੜੇ ਤਕਰੀਬਨ ਦੋ ਚੌਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਬਣ ਜੂਗੀ। ਤੇ ਬਾਕੀ ਤਿੱਪਣ ਜਿਹੜੀ ਹੈ ਕਿੱਦਾਂ ਦੀ, ਉਹ ਵੀ ਤੁਸੀਂ ਨਾਲ ਦੀ ਨਾਲ ਹੀ ਵੀਡੀਓ ਦੇ ਵਿੱਚ ਦੇਖ ਰਹੇ ਜੀ, ਠੀਕ ਹੈ ਜੀ। ਸੋ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ ਤੇ ਚੌਂ ਥਣਾਂ ਦੀ ਤਿੱਪ ਤਪਾ ਕੇ ਵਿੱਚੇ ਵੀ ਆਪਾਂ ਤੁਹਾਨੂੰ ਦਿਖਾਤੀ ਆ। ਅਦਰਵਾਈਜ਼ ਤੁਸੀਂ ਆਪ ਵੀ ਜਿਹੜੀ ਇੱਥੇ ਵਿਜ਼ਿਟ ਕਰੋਗੇ, ਆਪਣੇ ਹੱਥੀਂ ਜਿਹੜੀ ਤਿੱਪ ਤਪਾ ਕੇ ਆਪਣੀ ਤਸੱਲੀ ਆ ਉਹ ਵੀ ਤੁਸੀਂ ਯਕੀਨੀ ਬਣਾ ਲਿਓ, ਠੀਕ ਆ। ਬਾਕੀ ਵੈੜ ਚੰਗੀ ਆ, ਥੋੜੀ ਪਿੱਠ ਪੁੜੇ ਤੋਂ ਦਿਖਾ ਦਿੰਨੇ ਆਪਾਂ ਵੀਰ। ਆ ਮੰਦੀ ਮਾੜੀ ਲਾ ਕੇ ਫੁਲਕਾਰੀ ਦਿਖਾ ਦਈਏ।
ਪੂਰੀ ਸ਼ਾਈਨਿੰਗ ਵਾਲੀ ਵੈੜ ਵੀ।
ਤੇ ਪੁੱਠੇ ਪੱਠੇ ਵਾਲੀ ਸਾਈਡ ਤੋਂ ਪੂਰੀ ਉੱਪਰੋਂ ਰਾਜੀ ਆ, ਠੀਕ ਆ ਜੀ। ਸੋ ਵੈੜ ਚੰਗੀ ਆ, ਪੂਰੀ ਨਿੱਗਰ ਬਾਡੀ ਬਣਤਰ ਦੀ ਆ। ਲੇਵਾ ਹਵਾਨਾ ਦੋਸਤੋ ਤੁਹਾਨੂੰ ਦਿਖਾਤਾ ਆਪਾਂ, ਠੀਕ ਆ ਜੀ। ਤੇ ਝੋਲੀ ਵਾਲਾ ਹਵਾਨਾ ਚੱਡਾ, ਤੇ ਦੁੱਧ ਵੀਰਾਂ ਦਾ ਵੀ ਬਾਈ ਚੌਵੀ ਚੌਵੀ ਲੀਟਰ ਆਪਾਂ ਚਵਾ ਕੇ ਪਹਿਲੇ ਸੂਏ ਦੇ ਦੌਰਾਨ ਜਿਹੜੀ ਇਹ ਕਿਸੇ ਵੀਰ ਨੂੰ ਸੇਲ ਕੀਤੀ ਸੀਗੀ। ਅੱਛਾ ਵੀਰ ਗੋਪੀ, ਇਹਦੀ ਮੰਗ ਕੀ ਡਿਮਾਂਡ ਕਰਦਾ?
ਮੰਗ ਤਾਂ ਮੈਂ ਨਾ ਸਤੱਤਰ ਲੈ ਲਈਏ।
ਸੱਤਰ ਸਤੱਤਰ ਡਬਲ ਸੈਵਨ।
ਸਤੱਤਰ। ਹਾਂ, ਡਬਲ ਸੈਵਨ। ਹਾਂ,
ਇੱਕੋ ਇੱਕ ਜੀ ਗੱਲ ਕਰੀਏ, ਜਾਇਜ਼ ਕਰੀਏ ਗੱਲਬਾਤ ਵੀ ਜਿਹੜਾ ਕੋਈ ਵੀਰ ਆਪਣਾ ਭਰਾ ਪਹਿਲੇ ਫੋਨਾਂ ਦੇ ਉੱਪਰ ਹੀ ਤੁਹਾਡੇ ਨਾਲ ਸੰਪਰਕ।
ਪਝੱਤਰ ਦੀ ਦੇ ਦਈਏ।
ਪਝੱਤਰ ਵੀ ਪਝੱਤਰ ਵੀ ਦੂਰ ਆ, ਸਹੀ ਗੱਲ ਕਰੀਏ ਇੱਕੋ ਇੱਕ ਜੀ ਗੱਲ।
ਹਾਂ,
ਪਝੱਤਰ ਬਹੱਤਰ ਚੁਹੱਤਰ ਦੇ ਚੱਕਰਾਂ 'ਚ ਨਾ ਪਈਏ, ਇੱਕੋ ਇੱਕ ਕੰਮ ਚ ਨਿਬੜ ਵੀ ਦੋ ਸੌ ਰੁਪਇਆ ਛੋਟ ਹੀ ਰਹਿ ਜੇ।
ਜਿੱਥੇ ਛੋਟੀ ਰਹਿ ਜੇ ਐਂਡ ਕਰ ਦਈਏ, ਸੱਤਰ ਹਜ਼ਾਰ ਦੀ ਦੇ ਦਾਂਗੇ।
ਛੋਟ ਛੋਟ ਕੇ ਐਂਡ ਐਂਡ ਗੱਲ ਕਰੀਏ ਸੱਤਰ।
ਹਾਂ,
ਬਾਕੀ ਵੀਰ ਮਨਦੀਪ ਸਿੰਘ ਕਿੰਨਾ ਕੁ ਹੋਰ ਹੋ ਸਕਦਾ?
ਮੈਂ ਵੀ ਫਿਰ ਡਾ ਦਿਆਂ।
ਡਾਓ ਡਾਓ ਕੇ ਤੁਹਾਡੇ ਕੋਲ ਤਾਂ ਹੀ ਆਏ ਵੀ ਪੂਰਾ ਡਾ do ਕੇ ਗੱਲ ਕਰੀਏ।
ਯਾਰ ਅਸਾਂ ਫੁੱਲ ਚੜਾ ਦਿੰਦੇ, ਦੋ ਡਾ ਦਿੰਦੇ।
ਅਠਾਹਠ ਦੀ
ਸਾਠ ਦੀ ਦੇ ਦਾਂਗੇ, ਜਿੱਥੇ ਤੂੰ ਆਖਿਆ ਉੱਥੇ ਦੇ ਦਾਂਗੇ।
ਅਠਾਹਠ ਦੀ ਨਹੀਂ, ਮੈਂ ਤੁਹਾਨੂੰ ਪੁੱਛਣ ਡਿਆ ਅਠਾਹਠ ਦੀ ਏ।
ਹੋਰ ਦੱਸ,
ਸਾਠ ਦੀ ਦੇ ਦਾਂਗੇ।
ਅੱਛਾ ਹੋਰ ਕਰਦੇ ਵੀਰ ਗੋਪੀ।
ਛਿਆਹਠ ਦੀ ਚੱਲਣ ਦਿਓ, ਜਾਣ ਦਿਓ ਅੱਜ।
ਲਓ ਛਿਆਹਠ ਹਜ਼ਾਰ ਦੀ,
ਉਹਦੇ ਵਿੱਚੋਂ ਪੰਜ ਸੌ ਰੁਪਈਆ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂ,
ਲਓ ਦੋਸਤੋ ਛਿਆਹਠ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਉਹਦੇ ਚੋਂ ਵੀ ਪੰਜ ਸੌ ਰੁਪਈਆ ਛੂਟ ਆ, ਠੀਕ ਆ।
ਇਹਨਾਂ ਵੀ ਜਿੰਨੇ ਖੜੀ ਇੱਕ ਰੱਖਣੀ ਦੋ ਖੜੂਗਾ, ਆਖੂ ਵੀ ਇਹੋ ਜਿਹੀ ਵੈੜ ਹੋਰ ਲਿਆ ਕੇ ਦਿਓ।
ਹਾਂ ਠੀਕ ਹੈ ਜੀ।
ਹਾਂ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਛਿਆਹਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਵੈੜ ਪਸੰਦ ਆਊਗੀ ਵੀਰੇ, ਉਹ ਇੱਥੇ ਆਣ ਕੇ ਆਪਦੀ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਟਿੱਪ ਤੋਂ ਪਾ ਕੇ ਉਹ ਕ੍ਰਾਈਟੇਰੀਆ ਪੂਰਾ ਕਰ ਲਿਓ, ਠੀਕ ਆ। ਇੱਕ ਇੱਧਰ ਥਰਡ ਨੰਬਰ ਤੇ, ਇੱਕ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਵੈੜ ਦਿਖਾਵਾਂਗੇ ਵੀ ਗੱਭਣ ਹੀ ਹੈ ਵੀਰ।
ਇਹ ਵੀ ਗੱਬਣ,
ਠੀਕ ਹੈ ਜੀ। ਇਹਦਾ ਸੂਆ ਤੇ ਕਿੰਨਾ ਕੁ ਸਮਾਂ ਕੱਢਦੀ ਹੈ ਜੀ?
ਇਹ ਇਹਦਾ ਦੂਜਾ ਸੂਆ ਅਜੇ ਲੈ ਜੂਗੀ ਇਹ ਬਾਰਾਂ ਤੇਰਾਂ ਦਿਨ।
ਦੂਜਾ ਸੂਆ। ਲਓ ਜੀ ਬਾਰਾਂ ਤੇਰਾਂ ਦਿਨ ਲੈ ਜੂਗੀ, ਡੱਬੀ ਵੈੜ ਆ।
ਹਾਂ,
ਸੋ ਸੂਆ ਦੂਜਾ। ਸੋ ਬੈਕ ਸਾਈਡ ਤੋਂ ਤੁਹਾਨੂੰ ਆ ਦਿਖਾ ਦਈਏ ਆਪਾਂ।
ਠੰਡੀ ਸੀਲ ਬਹੁਤ ਜ਼ਿਆਦੀ,
ਥਣ ਵੇਖੋ ਜੀ, ਠੀਕ ਆ।
ਚੰਗੀ ਬਣ ਕੇ ਤਿਆਰ ਹੋਊਗੀ।
ਥਣ ਥੁਣ ਵੇਖੋ ਤੁਸੀਂ, ਠੀਕ ਹੈ ਜੀ। ਥੋੜੀ ਨਾਰਮਲ ਕੇਅਰ ਦੇ ਵਿੱਚੋਂ ਨਿਕਲੀ ਲੱਗਦੀ ਹੈ ਹਨਾ।
ਆਹ ਨਾਰਮਲ ਕੇਅਰ ਦੇ ਵਿੱਚੋਂ ਉਹਨੇ ਰੇਟ ਵੀ ਆਪਾਂ ਨਾਰਮਲ ਹੀ ਕਰਤਾ ਇਹਦਾ।
ਹਾਂ ਹਾਂ ਨਾਰਮਲੀ ਰੇਟ ਕਰਾਂਗੇ।
ਹਾਂ,
ਬਾਕੀ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਦੋਸਤੋ ਪਸ਼ੂ ਕਈ ਵਾਰ ਨਿਕਲ ਆਉਂਦੇ ਆ, ਠੀਕ ਹੈ ਜੀ। ਕਈ ਨਾ ਵੀਰ ਤੋਂ ਕੇਅਰ ਨਹੀਂ ਪਿੱਛੋਂ ਹੋਈ ਜਿੱਥੋਂ ਵੀ ਆਈ ਆ। ਤੇ ਬਾਕੀ ਚਿਚੜੀ ਚੁਚੜੀ ਥੋੜੀ ਆ ਵੀਰਾਂ ਦਾ ਵੀ ਇੱਥੇ ਆਣ ਕੇ ਆਪਾਂ ਦਵਾਈ ਦਵਾਈ ਮਲੀ ਆ, ਟ੍ਰੀਟਮੈਂਟ ਦਿੱਤਾ, ਟੀਕਾ ਟੂਕਾ ਜਿਹੜਾ ਦੋਸਤੋ ਲਾਇਆ ਸੀਗਾ, ਠੀਕ ਹੈ ਜੀ।
ਸ਼ਹਿਦ ਹੀ ਆਉਂਦਾ ਇਹ ਰਾਜਵੀਰ ਦਾ। ਹਾਂ,
ਸੋ ਤਿੱਪਣ ਵੀ ਜਿਹੜਾ ਦੋਸਤੋ ਸ਼ਹਿਦ ਹੀ ਆਉਂਦਾ। ਬਾਕੀ ਥਣਾ ਥੁਣਾ ਦੀ ਤੁਸੀਂ ਵੇਖ ਸਕਦੇ ਜੀ ਬਿਲਕੁਲ ਨੇੜੇ ਤੋਂ। ਆਹ ਦੇਖੋ ਜੀ, ਠੀਕ ਹੈ ਜੀ, ਜਾਓ ਖੋਲ ਕੇ ਦਿਖਾਈਏ ਵੀਰ ਮਨਦੀਪ। ਸੂਆ ਦੂਜਾ, ਠੀਕ ਹੈ ਜੀ, ਸੂਆ ਦੂਜਾ, ਦਿਨ ਲੈ ਜੇ ਦਸ, ਦਿਨ ਲੈ ਜੇ ਅੱਠ। ਹਜੇ ਦਿਨ ਦੋਸਤੋ ਇੰਨੇ ਖੁੱਲੇ ਡੁੱਲੇ ਲੈ ਜਾਊਗੀ। ਲੇਪਟੀ ਤੁਸੀਂ ਵੇਖੋ ਸੋਹਣੀ ਬਣਾਈ ਆਉਂਦੀ ਹੈ, ਠੀਕ ਹੈ ਜੀ। ਸੋ ਜੇਕਰ ਪੰਜਾਂ ਚੌਂ ਦਿਨਾਂ ਦੀ ਗੱਲ ਕਰੀਏ ਤੇ ਤਕਰੀਬਨ ਅੱਜ ਤੋਂ ਪੰਜ ਚਾਰ ਦਿਨ ਇਹਦੇ ਲਈ ਬਹੁਤ ਜ਼ਿਆਦੇ ਆ। ਪੰਜਾਂ ਚੌਂ ਦਿਨਾਂ ਦੇ ਵਿੱਚ ਜਿੰਨਾ ਵੀ ਹੋ ਸਕਦਾ ਕਰਮ ਵਾਲੀ ਵਲ ਕੇ ਬਿਲਕੁਲ ਨੇੜ ਹੋਊਗੀ ਜਾਂ ਸੂਪੂਗੀ ਤੇ ਜਾਂ ਕੋਈ ਇੱਕ ਅੱਧਾ ਦੋ ਦਿਨ ਉੱਪਰ ਟਪਾ ਜਾਊਗੀ, ਠੀਕ ਆ। ਆ ਲਓ ਜੀ, ਹੁਣ ਮੌਕੇ ਤੇ ਜਿਹੜੀ ਆਪਾਂ ਦੋਸਤੋ ਗੱਲ ਕਰਨ ਵਾਲੀ ਆ ਵੀ ਆਪਣਾ ਪਸ਼ੂ ਮੇਰਾ ਵੀਰ ਪੈਸੇ ਗਿਣਾ ਕੇ ਜਦੋਂ ਤੁਸੀਂ ਜਾਣੇ ਓਨਰ ਨੂੰ, ਮਾਲਕ ਨੂੰ, ਠੀਕ ਆ ਜੀ, ਉਦੋਂ ਆਪਣੀ ਤਸੱਲੀ ਜਿਹੜੀ ਆ ਹਰ ਢੰਗ ਦੇ ਨਾਲ ਜ਼ਰੂਰ ਯਕੀਨੀ ਬਣਾ ਲਿਆ ਕਰੋ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਉਲਾਂਭਾ ਲੈਣਾ ਦੇਣਾ ਮਾੜੀ ਗੱਲ। ਆਹ ਦੇਖੋ ਜੀ, ਠੀਕ ਆ। ਅੱਛਾ ਗੋਪੀ, ਕੀ ਡਿਮਾਂਡ ਭਰਾ ਇਹਦੀ ਕਰਦੇ ਫਿਰ?
ਇਹਦੀ ਰਾਜਵੀਰ ਡਿਮਾਂਡ ਨਹੀਂ, ਇਹਦਾ ਅੱਜ ਆਪਾਂ ਨਾ ਲੈਣ ਦੇਣ ਜਾਂ ਜਿਹੜਾ ਫਿਕਸ ਹੀ ਕਰ ਦਈਏ, ਇਹਦਾ ਤਰਤਾਲੀ ਹਜ਼ਾਰ ਰੁਪਇਆ। ਹਾਂ ਜਾਣਾ।
ਹਾਂ ਨਾ ਤਰਤਾਲੀ?
ਹਾਂ।
ਕੋਈ ਗੁੰਜਾਇਸ਼ ਕਿ ਉਸ ਮੌਕੇ ਤੇ ਮਾਨਤਨ ਹੋ ਜਾਊਗਾ?
ਆ ਉਹ ਕਰ ਦਾਂਗੇ, ਮਾਨਤਾਨ ਹੋਰ ਕਰ ਦਾਂਗੇ ਕੋਈ।
ਠੀਕ ਆ ਜੀ, ਠੀਕ ਆ ਜੀ।
ਵੀ ਯਾਨੀ ਕਿ ਜਾ ਕੇ ਚਾਰ ਦਿਨ ਸਾਹਮਣੇ ਪਊ, ਪਰ ਇਹ ਭਾਜੀ ਇਹ ਇੰਨੀ ਨਸਲ ਵਾਲੀ ਵਹਿੜ ਨਹੀਂ ਮਿਲਣੀ।
ਹਾਂ, ਉਹ ਚਾਲੀ ਬਿਆਲੀ ਤਰਤਾਲੀ ਦਾ ਪੜਤਾ ਨਾਰਮਲ ਹੀ ਆ, ਹਰ ਇੱਕ ਦੀ ਬਿਲਕੁਲ ਪਹੁੰਚ ਵਿੱਚ ਸੌਦਾ,
ਨਾਰਮਲ ਹੀ ਬਿਲਕੁਲ। ਹਾਂ, ਜਿਹੜਾ ਮਰਜ਼ੀ ਕੋਈ ਖੜ ਸਕਦਾ, ਇਹ ਨਹੀਂ ਵੀ ਚੰਗੀ ਕੀਮਤ ਲਾ ਕੇ ਖੜਨੀ ਪੈਣੀ।
ਠੀਕ ਆ ਜੀ, ਬਿਲਕੁਲ, ਬਸ ਬਸ ਜੀ।
ਹਾਂ, ਸਾਹਮਣੇ ਪੈਣੀ ਚਾਰ ਦਿਨ ਜਾ ਕੇ ਜਿਹੜੀ
ਚਲੋ ਉਹੀ ਆ ਵੀ ਚਲੋ ਇੱਕ ਪਸ਼ੂ ਸੋਇਆ ਸਵਾਇਆ ਮਿਲ ਜਾਣਾ, ਇੱਕ ਜੇਕਰ ਸੋਇਆ ਸਵਾਇਆ ਪਸ਼ੂ ਦਾ ਵੀ ਜੇਕਰ ਦੁੱਧ ਚਵਾ ਕੇ ਦਈਏ ਤੇ ਸੌ ਵੱਧ ਜਾਣਾ।
ਮਿਲ ਜਾਣਾ, ਸੌ ਵੱਜ ਜਾਣਾ। ਹਾਂ,
ਤੇ ਇਹ ਆ ਵੀ ਚਲੋ ਅੱਗੇ ਕੋਈ ਪੇਰੈਂਟਸ ਸਾਹਿਬ ਦੀ ਸੂਤਨੀ ਆ, ਕਿਸੇ ਦੇ ਘਰੇ ਸਵਾਉਣੀ ਆ ਜਾ ਕੇ ਦੋਸਤੋ, ਮਿਹਨਤ ਖੇਚਲ ਜਿਹੜੀ ਉਹ ਵੀ ਆਪਾਂ ਵਿੱਚੇ ਕਾਊਂਟ ਕਰਦੇ ਆ।
ਚੋਕਰ ਦੀ ਬੋਰੀ ਤੇ ਛੱਡ ਦਾਂਗੇ। ਹੋਰ ਹੋਰ ਦੱਸੋ।
ਚਲੋ ਛੱਡਦੇ ਆ ਜੇ ਵਿੱਚ।
ਹਾਂ, ਚੋਕਰ।
ਤੇ ਬਾਕੀ ਤੁਹਾਡੇ ਸਾਹਮਣੇ ਦੋਸਤੋ ਦਿਖਾ ਦਿੱਤੀ ਬੈੜ, ਰੰਗ ਪ੍ਰਿੰਟ ਚੰਗਾ। ਸੋ ਇਹ ਤਿੰਨ ਐਨੀਮਲ ਨੇ ਜਿਹੜੇ ਅੱਜ ਵੀਰ ਗੋਪੀ ਦੇ ਕੋਲ ਆ, ਲਾਡੀ ਡੇਅਰੀ ਫਾਰਮ, ਪਿੰਡ ਘਰਿਆਲਾ, ਘਰਿਆਲੇ ਦੀਆਂ ਦੋਸਤੋ ਬਾਈਕਾਂ ਨੇ। ਤੇ ਧਗਾਣਾ ਸ਼ਹੀਦ ਪਿੰਡ ਬਿਲਕੁਲ ਨੇੜੇ ਨੇੜੇ ਆ, ਧਾਰੀਵਾਲ ਵੀ ਪਿੰਡ ਥੋੜੀ ਦੂਰ ਦੂਰੀ ਤੇ ਆ, ਪੱਟੀ ਮੋੜ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਤੇ ਘਰਿਆਲਾ ਤਕਰੀਬਨ ਇਥੋਂ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਆ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਗੋਪੀ ਵੀਰ, ਇੱਕ ਨੰਬਰ ਕਰ ਦਿਓ ਸਾਂਝੇ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ, ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਅੱਜ ਤਿੰਨ ਨਗ ਸੀਗੇ ਵੀਰ ਗੋਪੀ ਦੇ ਕੋਲ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਸੋ ਜਿੰਨੇ ਵੀਰ ਤੁਸੀਂ ਵੀਡੀਓ ਪੂਰੀ ਵੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।